ਰਿਸਕ ਵਾ ਇੱਥੇ ਤੇ ਇੱਥੇ ਘਰ ਦੇ ਵਿੱਚ ਕੋਈ ਕੋਈ ਨਹੀਂ ਹੈਗਾ। ਪਰ ਧੰਨਵਾਦ ਇਸ ਵੀਰ ਦਾ ਜਿਹੜਾ ਕਹਿੰਦਾ ਕਿ ਆਪਾਂ ਇਹਨਾਂ ਨੂੰ ਕੋਈ ਪੱਠਾ ਡੱਕਾ ਪਾ ਜਾਈਏ। ਤੇ ਵੇਖੋ ਖੁਰਲੀ, ਖੁਰਲੀ ਖਾਲੀ ਹੈ ਕਿ ਭਰੀ ਆ?
ਤੁਸੀਂ ਇੱਥੇ ਰਹੋ। ਖਾਲੀ ਖਾਲੀ ਖਾਲੀ।
ਅੱਛਾ, ਖਾਲੀ ਖੁਰਲੀ ਵਿਚਾਰਿਆਂ ਦੀ ਹਨਾ।
ਪਾ ਦਈਏ ਤੂੜੀ ਤਾੜੀ। ਬਾਬਾ ਰੇਸ ਨਾ ਦੋ, ਰੇਸ ਨਾ ਦੋ।
ਭਰਾ ਗਊ ਇਹ ਇਹ ਗਊ ਮਾਂ ਭਰਾਵਾ ਤੈਨੂੰ ਚੜ੍ਹਦੀ ਕਲਾ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਬਸ ਆ ਫੜੋ।
ਵੇਖੋ ਵੀਰ ਦਾ ਜਿਗਰਾ, ਸਾਡੇ ਅੰਮ੍ਰਿਤਪਾਲ ਵੀਰ ਦਾ ਦਿਲ। ਇੱਥੇ ਭੈਣ ਭਰਾਵਾਂ ਨੂੰ ਤੇ ਰੈਸਕਿਊ ਕਰਨਾ ਹੀ ਕਰਨਾ ਵਾ। ਆ ਵੀਰ ਜਾਨਵਰਾਂ ਦੇ ਚਾਰੇ ਵਾਸਤੇ ਆ ਵੇਖੋ ਸਾਡੇ ਅੰਮ੍ਰਿਤਪਾਲ ਵੀਰ ਦਾ ਜਿਗਰਾ। ਅਸੀਂ ਲੰਘ ਰਹੇ ਸੀ ਲਾਗੋਂ ਦੀ, ਆ ਵੇਖੋ ਕਿੱਡੀਆਂ ਭਾਵੁਕ ਕਰਦੀਆਂ ਤਸਵੀਰਾਂ ਵਾ। ਅਸੀਂ ਲਾਗੋਂ ਦੀ ਲੰਘ ਰਹੇ ਸੀਗਾ ਤੇ ਵੀਰ ਕਹਿੰਦਾ ਯਾਰ ਡੰਗਰ ਵੇਖੋ ਭੁੱਖੇ ਬੱਝੇ ਆ ਤੇ ਆਪਾਂ ਯਾਰ ਜ਼ਿਆਦਾ ਨਹੀਂ ਤੇ ਇੱਥੋਂ ਕੁਝ ਨਾ ਕੁਝ ਵੇਖ ਕੇ ਚਾਰਾ ਹੀ ਇਹਨਾਂ ਨੂੰ ਪਾ ਜਾਈਏ। ਤੇ ਹੁਣ ਵੀਰ ਅੰਦਰ ਗਿਆ ਵਾ, ਚਾਰਾ ਵੇਖਣ ਗਿਆ ਵੀਰ ਅੰਦਰ ਕਿ ਕੋਈ ਨਾ ਕੋਈ ਤੂੜੀ ਫੱਕਾ ਹੋਵੇ ਤੇ ਅਸੀਂ ਜਾਨਵਰਾਂ ਨੂੰ ਪਾ ਦਈਏ। ਆਹ ਹੁੰਦੀ ਹੈ ਜੀ ਇਨਸਾਨੀਅਤ। ਤੁਸੀਂ ਵੇਖ ਸਕਦੇ ਮੇਰੇ ਸਾਹਮਣੇ ਹੈਗਾ ਕੁਝ
ਅੰਦਰ ਸੱਤ ਬੈਠੇ, ਚਾਰ ਪੰਜ ਹੈਲੋ।
ਸੱਪ।
ਇੱਥੋਂ ਕੱਢ ਲੈਨੇ।
ਵੇਖੋ ਸੰਗ ਜੀ, ਸੱਪ ਸਪੂਲੀਆਂ ਵੀ ਇੱਥੇ ਆਪਣੇ ਆਪ ਦਾ ਬਚਾਅ ਕਰ ਰਹੀਆਂ ਵਾ। ਆਹੋ ਦੇੜ ਦੇ, ਦੇੜ ਦੇ ਇੱਥੋਂ, ਦੇੜ ਦੇ, ਕੋਈ ਗੱਲ ਨਹੀਂ ਆ, ਦੇੜ ਦੇ। ਆਪਣੀ ਬੇੜੀ ਠਾਂ ਜਾ ਰਹੀ ਜੇ, ਥੋੜਾ ਜਿਹਾ ਇਹਨੂੰ ਪਾਓ ਹੱਥ,
ਥੱਲੇ ਉਤਰਿਆ, ਥੱਲੇ ਥੱਲੇ।
ਚੱਪੂ ਮਾਰੋ ਨਾ, ਚੱਪੂ ਨਾਲ ਰੋਕ ਲਓ। ਹੂੰ ਚੱਪੂ ਨਾਲ ਰੋਕ ਲਓ। ਆ ਵੇਖੋ ਆ ਵੀਰ ਦਾਣਾ ਫੱਕਾ ਉਹਨਾਂ ਨੂੰ ਪਾ ਰਿਹਾ ਵਾ ਆ ਸਾਡਾ ਅੰਮ੍ਰਿਤਪਾਲ ਵੀਰ, ਕਿਉਂਕਿ ਜਿਹੜੀਆਂ ਵਿਚਾਰੀਆਂ ਗਈਆਂ ਵਾ ਇਹ ਪਤਾ ਨਹੀਂ ਕਦੋਂ ਘਰ ਵਾਲੇ ਕਦੋਂ ਦੇ ਇੱਥੋਂ ਗਏ ਆ ਤੇ ਕਦੋਂ ਦੀਆਂ ਵਿਚਾਰੀਆਂ ਭੁੱਖੀਆਂ ਵਾ। ਨਾਲ ਨਿੱਕੀ ਜਿਹੀ ਵੱਛੀ ਆ ਵੇਖੋ ਪਿਆਰੀ ਜੀ। ਜਿੱਦਾਂ ਆਪਾਂ ਨੂੰ ਆਪਣੇ ਬੱਚੇ ਪਿਆਰੇ ਆ, ਇਦਾਂ ਹੀ ਜਾਨਵਰਾਂ ਨੂੰ ਵੀ ਆਪਣੇ ਬੱਚੇ ਪਿਆਰੇ ਹੁੰਦੇ ਆ ਜੀ। ਵਾਹਿਗੁਰੂ। ਚਲੋ ਆ ਭਰਦੇ ਭਰਦੇ ਚੱਲ ਦੋ ਦੋ ਡੰਗ ਦੇ ਵਿਚਾਰੀ ਖਾ ਲੂਗੀ।
ਚਾਰ ਡੱਬੇ ਫੜਾਓ, ਆਪਾਂ ਹੁਣ ਫੀਡ ਲੈ ਕੇ ਆਵਾਂਗੇ।
ਆਹੋ ਆ ਫੜਾਈ ਆ ਵੀ ਜੀ, ਡੱਬੇ ਫੜਾਇਓ, ਡੱਬੇ ਫੜਾਇਓ।
ਫੇਰ ਲਾ ਦੇਣੇ ਕਰ ਰੋਟੀਆਂ ਜੀਆਂ।
ਹੂੰ ਆ ਸੰਗਤ ਜੀ, ਸਾਨੂੰ ਪ੍ਰਸ਼ਾਸਨ ਨੇ ਖਾਣਾ ਪਾਣੀ ਦਿੱਤਾ ਸੀਗਾ ਤੇ ਕਿ ਤੇ ਚੱਜ ਥਾਂ ਵਰਤਾਇਓ, ਤੇ ਇਸ ਤੋਂ ਵਧੀਆ ਸਾਨੂੰ ਚੱਜ ਦਾ ਥਾਂ ਨਹੀਂ ਲੱਭਾ। ਜਿਵੇਂ ਬਾਬੇ ਨਾਨਕ ਨੇ ਸਾਨੂੰ ਸੁਨੇਹਾ ਦਿੱਤਾ ਸੀਗਾ ਕਿ ਵੀਹਾਂ ਦਾ ਲੰਗਰ ਜਿਹੜਾ ਵਾ ਉਹ ਚੱਜ ਦੀ ਥਾਂ ਹੀ ਲਾਉਣਾ ਵਾ, ਤੇ ਇਸ ਤੋਂ ਵਧੀਆ ਚੱਜ ਦਾ ਥਾਂ ਤੁਸੀਂ ਆ ਮੈਨੂੰ ਅੱਜ ਜਿੰਨੇ ਦਿਨ ਹੋ ਗਏ, ਪੰਦਰਾਂ ਦਿਨ ਹੋ ਗਏ ਆ ਸੇਵਾ ਕਰਦੇ ਨੂੰ, ਪੰਦਰਾਂ ਦਿਨਾਂ ਦੇ ਵਿੱਚ ਚੱਜ ਦਾ ਥਾਂ ਨਹੀਂ ਲੱਭਾ। ਸਦਕੇ ਜਾਨਾ ਮੈਂ ਵੀਰ ਅੰਮ੍ਰਿਤਪਾਲ ਦੇ। ਆ ਵੇਖੋ ਤੁਸੀਂ ਦੇਖ ਸਕਦੇ ਲਾਗੋਂ ਤਸਵੀਰਾਂ ਦੇਖ ਸਕਦੇ ਜੇ। ਇਹ ਸੰਗਤ ਜੀ ਇਹ ਹੁੰਦਾ ਵਾ ਇਨਸਾਨੀਅਤ, ਇਹ ਹੁੰਦਾ ਪਿਆਰ। ਕੋਈ ਕਿਸੇ ਦੇ ਮੂੰਹ ਚੋਂ ਰੋਟੀ ਖੋਹ ਰਿਹਾ ਵਾ ਤੇ ਕੋਈ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਰਿਹਾ ਵਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਵਾਹਿਗੁਰੂ ਭਲਾ ਕਰੇ ਸਾਡੇ ਅੰਮ੍ਰਿਤਪਾਲ ਵੀਰ ਦਾ। ਤੇ ਇਹ ਸੀਗੇ ਅੰਮ੍ਰਿਤਪਾਲ ਵੀਰ ਜੀ ਹੁਣੀ ਆਏ ਆ ਸਾਡੇ ਨਾਲ ਪ੍ਰਭ ਆਸਰਾ ਫਾਊਂਡੇਸ਼ਨ ਵੱਲੋਂ, ਜਿਹੜੀ ਆਸਰਾ ਫਾਊਂਡੇਸ਼ਨ ਭਾਈ ਸ਼ਮਸ਼ੇਰ ਸਿੰਘ ਜੀ ਹੁਣਾਂ ਵੱਲੋਂ ਚਲਾਈ ਜਾ ਰਹੀ ਹੈ ਕਰਾਲੀ ਦੇ ਵਿੱਚ। ਤੇ ਇਹ ਵੀਰ ਜੀ ਉੱਥੇ ਸਰਦੂਲਗੜ੍ਹ ਤੋਂ ਜੁੜੇ ਆ ਹਿਸਾਰ ਕੋਲੋਂ ਜੀ। ਤੇ ਵੇਖੋ ਅੱਜ ਜਿਹੜਾ ਸੀਗਾ ਧੀਰਾ ਘਾਰਾ ਪਿੰਡ ਸੀਗਾ, ਨਿਹਾਲਾ ਲਵੇਰਾ ਪਿੰਡ ਸੀਗੇ, ਉੱਥੇ ਆਣ ਕੇ ਪਰਿਵਾਰਾਂ ਨੂੰ ਤੇ ਰੈਸਕਿਊ ਕਰ ਹੀ ਰਿਹਾ ਵੀਰ ਜੀ ਸਵੇਰ ਦੇ। ਪਰ ਅੱਜ ਵੇਖੋ ਇੱਕ ਡੰਗਰ ਵੱਛਿਆਂ ਨੂੰ ਪੱਠੇ ਪਾ ਪਾ ਰਿਹਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਹੁੰਦੀ ਆ ਸੇਵਾ। ਵੇਖੋ ਬੇੜੀ ਫੜ ਕੇ ਆ ਵੀਰ ਸਾਡਾ ਦੂਜਾ ਵੀਰ ਖਲੋਤਾ, ਮੋਗੇ ਤੋਂ ਆਇਆ ਵਾ ਇਹ ਆ ਬੰਧਨੀ ਕਲਾਂ ਤੋਂ, ਤੇ ਬੇੜੀ ਫੜ ਕੇ ਵੀਰ ਖਲੋਤਾ ਵਾ। ਅਸੀਂ ਇਸ ਟਾਈਮ ਬੇੜੀ ਦੇ ਵਿੱਚ ਆ ਤੇ ਇੱਥੇ ਪਾਣੀ ਸਿਰਫ ਉੱਚਾ ਵਾ ਘਰ ਦਾ ਕਰਕੇ। ਜਿੱਥੇ ਤੁਸੀਂ ਅੱਗੇ ਵੇਖ ਰਹੇ ਜੇ, ਇੱਥੇ ਸੰਗ ਜੀ ਵੀਹ ਵੀਹ ਫੁੱਟ ਪਾਣੀ ਆ। ਅਗਲੇ ਬੰਨੇ ਵੇਖੋ ਜਿਹੜੇ ਆ ਟਰਾਂਸਫਾਰਮਰ ਉਹ ਡੁੱਬੇ ਪਏ ਆ। ਤੇ ਆ ਘਰ ਵੀ ਤੁਸੀਂ ਦੇਖ ਲਓ ਵੀ ਘਰਾਂ ਦੇ ਘਰ ਜਿਹੜੇ ਸੁੰਨੇ ਪਏ ਆ, ਵਿਹੜੇ ਸੁੰਨੇ ਪਏ ਆ। ਜਿਹੜੀ ਆ ਮੀਂਹਾਂ ਦੀਆਂ ਮਾਰਾਂ, ਉਹ ਮੀਂਹਾਂ ਦਾ ਨਾਂ ਹੜ੍ਹਾਂ ਦੀਆਂ ਮਾਰਾਂ ਕਰਕੇ ਆ।
ਆ ਵੇਖੋ ਦਾਣਾ ਦੋਣਾ ਹੈਗਾ
ਤੁਸੀਂ ਅੱਗੇ ਵੇਖੋ, ਉੱਤੇ ਵੇਖੋ, ਛੱਤਾਂ ਦੇ ਉੱਤੇ ਲੋਕਾਂ ਨੇ ਆਪਣੇ ਘਰ ਘਰਾਂ ਦੇ ਉੱਪਰ ਲੋਕਾਂ ਨੇ
ਉੱਪਰ ਮੈਂ ਵੇਣਾ ਆਟਾ ਉਟਾ ਹੋਵੇ।
ਦੇਖਣਾ ਪਿਓ,
ਚੜਾਇਆ ਪਿਆ ਵਾ ਆਪਣਾ ਸਮਾਨ। ਵੀਰ ਛੱਤ ਦੇ ਉੱਤੇ ਜਾ ਕੇ ਤੇ ਉਹਨਾਂ ਦੇ ਵਾਸਤੇ, ਡੰਗਰਾਂ ਵਾਸਤੇ ਕੋਈ ਨਾ ਕੋਈ ਚੀਜ਼ ਲੱਭ ਰਿਹਾ ਵਾ। ਮੇਰਾ ਵੀ ਧਿਆਨ ਨਾਲ ਜਾਈ, ਛੱਤਾਂ ਉਹੋ ਜਿਹੀਆਂ ਵਾ। ਵਾਹਿਗੁਰੂ ਭਲਾ ਕਰੇ ਵੀਰ ਦਾ। ਧਿਆਨ ਨਾਲ ਮੇਰਾ ਭਰਾ, ਉੱਤੇ ਵੀ ਸੱਪ ਚੜੇ ਫਿਰ। ਵੀਰ ਮੇਰੀ ਗੱਲ ਸੁਣ, ਇੱਥੇ ਇਹਨਾਂ ਦੇ ਜਿਹੜੇ ਆ ਰੱਸੇ ਬੰਨੇ ਆ ਤੇ ਖੁੱਲੇ ਆ ਰੱਸੇ?
ਹਾਂ, ਖੁੱਲੇ ਰਸੇ ਇਹ ਖੁੱਲੇ ਨੇ ਨਾ, ਖੁੱਲੇ ਆ ਤਾਂ ਖੁੱਲੇ ਨੇ ਉਂਝ ਹੀ ਇਹ।
ਨਹੀਂ ਯਾਰ, ਉਹ ਬੰਨੀ ਆ ਸੰਗਲ ਮੈਨੂੰ ਲੱਗਦਾ। ਵੇਖਾਂ ਇੱਕ ਚੈੱਕ ਕਰ।
ਨਹੀਂ ਨਹੀਂ ਨਹੀਂ, ਖੁੱਲੇ
ਹੂੰ,
ਦੇਖੀ ਅਮਰ ਤਾਂ ਦੇਖਣਾ ਪਈ,
ਖੁੱਲੇ ਆ।
ਖੁੱਲੇ ਆ।
ਪਾਣੀ ਕਰਕੇ ਨ- ਸੰਗਲ ਖੋਲ ਕੇ ਨਾ, ਇਹ ਪਾਣੀ ਕਰਕੇ ਨਹੀਂ ਨਿਕਲਦੇ ਪਏ।
ਹੂੰ, ਹਾਂ ਖੁੱਲੇ ਆ, ਖੁੱਲੇ ਆ।
ਹਾਂ, ਕੱਢ ਦੇਣਾ ਫਿਰ।
ਹਾਂ ਵਾਹਿਗੁਰੂ। ਆ ਵੀ ਦੇ ਵੇਖੋ, ਇਹ ਆ ਮਾਨਵਤਾ ਦੀ ਸੇਵਾ। ਮਾਨਵਤਾ ਦੀ ਸੇਵਾ ਤੇ ਕਰਨੀ ਕਰਨੀ ਹੈ, ਜਾਨਵਰਾਂ ਦੀ ਸੇਵਾ ਵੀ ਵੀਰ ਜੀ ਹੁਣੀ ਸਵੇਰ ਤੋਂ ਕਰ ਰਹੇ ਆ। ਇਹ ਕੱਲ ਦੇ ਤਰ੍ਹਾਂ ਕਰਾਲੀ ਤੋਂ ਬਾਰਾਂ ਇੱਕ ਵਜੇ ਦੇ ਚੱਲੇ ਸੀ ਸੰਗਤ ਜੀ। ਵਾਹਿਗੁਰੂ ਭਲਾ ਕਰੇ। ਤੇ ਹੁਣ ਅੱਜ ਸ਼ਾਮ ਦਾ ਟਾਈਮ ਹੋ ਚੱਲਿਆ ਵਾ, ਤਿੰਨ ਚਾਰ ਵੱਜ ਗਏ ਆ, ਤੜਕੇ ਛੇ ਵਜੇ ਦੀ ਇਹ ਸੇਵਾ ਨਿਭਾ ਰਹੇ ਆ। ਤੇ ਉੱਪਰੋਂ ਵੀ ਸੂਰਜ ਦੀ ਤਪਸ਼ਾ ਤੇ ਥੱਲਿਓਂ ਪਾਣੀ ਦਾ ਜਿਹੜਾ ਸੇਕ ਵੱਜ ਰਿਹਾ ਵਾ। ਤੇ ਹੋਰ ਪਾ ਦੇ ਤੂੜੀ, ਹੋਰ ਲੀਕ ਕਰ ਦੋ। ਚਲੋ ਇੱਕ ਅੱਧਾ ਦਿਨ ਵਿਚਾਰੀ ਖਾਂਦੀ ਤੇ ਰਹੂਗੀ।
ਕਿਉਂਕਿ ਬਾਅਦ ਚ ਗਿਆ ਕੋਈ ਇੱਧਰ ਆਵੇ ਕਿ ਨਾ ਆਵੇ।
ਇਹਨੂੰ ਆਪਾਂ ਚੌਕਰ ਪਾ ਕੇ
ਹਾਂ ਪਤਾ ਨਹੀਂ ਹਨਾ
ਹਾਂ
ਜਾਣਾ।
ਇਹਨੂੰ।
ਹਾਂ, ਚੋਕਰ ਵੀ ਬੋਰੀ ਲੈ ਆਵਾਂਗੇ।
ਉੱਥੇ ਪਿਆ
ਹੂੰ, ਆਹੋ ਸਹੀ ਗੱਲ ਹੈ ਯਾਰ। ਇਹ ਵੀਰ ਦੂਜੀ ਦੂਜੀ ਸੇਵਾ ਤੇ ਤੇਰੀ ਚਲੋ ਲੇਖੇ ਲੱਗਣੀ ਲੱਗਣੀ ਆ, ਪਰ ਆਹ ਸੇਵਾ ਤੇਰੀ ਪਹਿਲਾਂ ਲੇਖੇ ਲੱਗੂਗੀ।
ਜਦ ਭੁੱਖੀ ਮਰੀ,
ਮੇਰਾ ਨਾਂ ਵਟਾ ਦੀ ਜੇ ਨਾ ਲੇਖੇ ਲੱਗੂਗੀ ਤਾਂ।
ਭੁੱਖੀ ਮਰੀ ਪਈ।
ਵਾਹਿਗੁਰੂ ਭਲਾ ਕਰੇ। ਵੇਖੋ ਆ ਵੀਰ ਆ ਨਾਲ ਬੋਟ ਚਲਾ ਕੇ ਸਵੇਰ ਦੇ ਘੱਟੋ ਘੱਟ ਸੱਠ ਸੱਤਰ ਜਿਹੜੇ ਆ ਪਰਿਵਾਰ ਵਾ, ਸੱਠ ਸੱਤਰ ਜੀ ਆ, ਉਹਨਾਂ ਨੂੰ ਰੈਸਕਿਊ ਕਰ ਚੁੱਕਾ ਵਾ। ਹੁਣ ਅਸੀਂ ਖਾਣਾ ਫੀਡ ਲੈ ਕੇ ਜਿਹੜੇ ਹੜ੍ਹ ਪੀੜਤ ਵੀਰ ਵਾ ਉਹਨਾਂ ਕੋਲ ਵੀ ਲੈ ਕੇ ਚੱਲਿਆ, ਨਾਲੇ ਉਹਨਾਂ ਨੂੰ ਬਾਹਰ ਕੱਢਣਾ ਤੇ ਨਾਲੇ ਇਸ ਗਊ ਮਾਤਾ ਦਾ ਜਿਹੜਾ ਵਾ ਆਸ਼ੀਰਵਾਦ ਲੈ ਕੇ ਚੱਲਿਆ। ਗਊ ਮਾਂ ਚੜ੍ਹਦੀ ਕਲਾ ਬਖਸ਼ੀ, ਸਾਡੇ ਜਿਹੜੇ ਭੈਣ ਭਰਾ ਵਾ ਉਹਨਾਂ ਨੂੰ ਮਿਹਰ ਭਰਿਆ ਹੱਥ ਰੱਖੀ। ਸਪੈਸ਼ਲ ਵੀਰ ਅਮਿਤਪਾਲ ਵਾ ਜਿਹਨੇ ਤੇਰੀ ਅੱਜ ਸੇਵਾ ਕੀਤੀ ਆ, ਚੜ੍ਹਦੀ ਕਲਾ ਰੱਖੀ ਮੇਰੇ ਭਰਾ ਦੀ। ਸਾਨੂੰ ਨਹੀਂ ਪਤਾ ਵੀ ਇਹ ਇਸ ਟਾਈਮ ਹੈਗੇ ਕਿੱਥੇ ਆ, ਸਾਨੂੰ ਤੇ ਸਿਰਫ ਉਹਦੀ ਗਾਈ ਤੇ ਗਈ ਦੀ ਵੱਛੀ ਦਿਖੀ ਆ। ਤੇ ਚਲੋ ਵਾਹਿਗੁਰੂ ਭਲਾ ਕਰੇ ਵੀਰ ਦਾ। ਤੇ ਤੁਸੀਂ ਦੇਖ ਸਕਦੇ ਜੇ ਘਰ ਦੇ ਆਲੇ ਦੁਆਲੇ ਪਾਣੀ ਪਾਣੀ ਆ, ਕੋਈ ਘਰ ਦੇ ਵਿੱਚ ਦਿਖ ਨਹੀਂ ਰਿਹਾ। ਤੇ ਵੀਰ ਦੱਸਦਾ ਵਾ ਕਿ ਚਾਰ ਪੰਜ ਸੱਪ ਵਾ, ਉਹ ਵੇਖੋ ਤੁਸੀਂ ਅਗਲੇ ਬੰਨੇ ਸੱਪ ਵੀ ਦਿਖ ਰਿਹਾ। ਚਾਰ ਪੰਜ ਸੱਪ ਵਾ ਜਿਹੜੇ ਆਪਣੇ ਆਪ ਨੂੰ ਬਚਾ ਕਰਕੇ ਸੁੱਕੀ ਥਾਂ ਤੇ ਬੈਠ ਰਹੇ ਆ। ਛੱਤ ਦੇ ਉੱਪਰ ਵੀ ਸੱਪ ਚੜੇ ਪਏ ਆ। ਤੇ ਆਹ ਹਾਲਾਤ ਜੀ। ਆ ਵੇਖੋ ਟਰੈਕਟਰ ਤੁਸੀਂ ਦੇਖ ਸਕਦੇ ਜੀ, ਟਰੈਕਟਰ ਵੀ ਸੁੰਨੇ ਆ।
ਮੋਟੇ ਮੋਟੇ।
ਅੱਛਾ,
ਬਹੁਤ ਮੋਟੇ, ਤਾਂ ਵੀ ਚੜੇ ਫਿਰਦੇ ਨੇ।
ਠੀਕ ਠੀਕ ਆ। ਹਾਂ ਹਾਂ ਇਸ ਘਰ ਦੇ ਵਿੱਚ ਅਸੀਂ ਕੱਲ ਆਏ ਸੀਗੇ। ਆ ਇੱਕ ਮਾਤਾ ਨੂੰ ਲੈ ਕੇ ਗਏ ਸੀ ਇਸ ਘਰੋਂ, ਮਾਤਾ ਨੂੰ ਲੈ ਕੇ ਆਏ ਕੱਲ।
ਹਾਂ, ਇੱਥੋਂ ਮਾਤਾ ਨੂੰ ਲੱਗ ਗਿਆ, ਵੀਡੀਓ ਵੇਖੀ ਸੀ ਮੈਂ।
ਹਾਂ, ਮਾਤਾ ਨੂੰ ਲੈ ਕੇ ਕੱਲ ਆਏ ਸੀ ਇਸ ਘਰ ਦੇ ਵਿੱਚ। ਆ ਮੈਨੂੰ ਟਰੈਕਟਰ ਤੋਂ ਵੇਖ ਕੇ ਪਤਾ ਲੱਗਾ। ਵਾਹਿਗੁਰੂ। ਇਹ ਆ ਆ ਪ੍ਰਭ ਆਸਰਾ ਫਾਊਂਡੇਸ਼ਨ ਦੀ ਸੰਸਥਾ ਤੇ ਉਹਨਾਂ ਦੀਆਂ ਦੋ ਵੋਟਾਂ ਚੱਲ ਰਹੀਆਂ ਵਾ। ਤੇ ਹੋਰ ਵੀ ਕੋਈ ਵੀਰ ਭਰਾ ਇੱਥੇ ਮਦਦ ਕਰਨੀ ਚਾਹੁੰਦਾ ਹੋਵੇ, ਨਿਹਾਲਾ ਲਵੇਰਾ ਪਿੰਡ ਵਾ, ਜ਼ਿਲ੍ਹਾ ਫਿਰੋਜ਼ਪੁਰ, ਤੇ ਇੱਥੇ ਆਣ ਕੇ ਜ਼ਰੂਰ ਸੇਵਾ ਕਰਿਓ। ਧੀਰਾ ਘਰ ਆ ਪਿੰਡ ਵਾ ਜੀ। ਪਹਿਲਾਂ ਸਾਨੂੰ ਪਿੰਡਾਂ ਦੇ ਨਾਂ ਨਹੀਂ ਸੀ ਲੈਣੇ ਆਉਂਦੇ, ਪਰ ਹੁਣ ਕਿੰਨੇ ਦਿਨਾਂ ਤੋਂ ਇੱਥੇ ਅਸੀਂ ਰਹਿ ਰਹੇ ਹਾਂ ਤੇ ਹੌਲੀ ਹੌਲੀ ਪਿੰਡਾਂ ਦੇ ਨਾਂ ਸਾਨੂੰ ਯਾਦ ਹੋਣੇ ਸ਼ੁਰੂ ਹੋ ਗਏ ਜੀ। ਆਹ ਵੇਖੋ ਪਾਣੀ ਦੀ ਜਿਹੜੀ ਛੱਲ ਵਾ ਕਿੰਨੀ ਦਿਖ ਰਹੀ ਹੈ ਜੀ। ਆਹ ਤੁਸੀਂ ਦੇਖ ਸਕਦੇ ਸਾਰੇ ਬੰਨੇ ਪਾਣੀ ਹੀ ਪਾਣੀ ਹੈ ਜੀ। ਵਾਹਿਗੁਰੂ ਭਲਾ ਕਰੇ, ਚੜ੍ਹਦੀ ਕਲਾ ਕਰੇ ਮੇਰੇ ਵੀਰ ਦੀ। ਮੇਰਾ ਵੀਰ ਦੀਆਂ ਲੱਤਾਂ ਜਿਹੜੀਆਂ ਵਾ, ਗੋਡੇ ਆ ਜਿਹੜੇ ਉਹ ਥੱਲੇ ਘਸ ਚੁੱਕੇ ਆ, ਕਿਉਂਕਿ ਗੋਡਿਆਂ ਕਈ ਥਾਂ ਤੇ ਜਿਹੜੀ ਬੇੜੀ ਆ ਉਹ ਚੱਲ ਨਹੀਂ ਰਹੀ, ਬੋਟ ਨਹੀਂ, ਦੂਜਾ ਇੰਜਣ ਨਹੀਂ ਚੱਲ ਰਿਹਾ। ਵੀਰ ਥੱਲੇ ਉਤਰ ਕੇ ਆਪਣੀ ਛਾਤੀ ਨਾਲ, ਲੱਤਾਂ ਦੇ ਜ਼ੋਰ ਨਾਲ, ਪੱਟਾਂ ਦੇ ਜ਼ੋਰ ਨਾਲ ਬੇੜੀ ਨੂੰ ਜਦੋਂ ਚਲਾਉਂਦਾ ਵਾ ਤੇ ਥੱਲੇ ਝਾੜੀਆਂ ਵਾ, ਕੰਢੇ ਆ, ਉਹ ਵੀਰ ਦੀਆਂ ਲੱਤਾਂ ਨਾਲ ਵੱਜ ਵੱਜ ਕੇ ਵੀਰ ਦੀਆਂ ਲੱਤਾਂ ਤੇ ਸਾੜ ਪੈ ਰਿਹਾ ਵਾ। ਆਹ ਵੇਖੋ, ਇਹ ਆ ਵੀਰ ਦੀ ਸੇਵਾ। ਤੇ ਉਹ ਟਰਾਫਾਂ ਤੁਸੀਂ ਦੇਖ ਸਕਦੇ ਜੀ ਵੀ ਆ ਪੂਰੇ ਪਾਣੀ ਦੇ ਲੈਵਲ ਤੇ ਹੋ ਚੁੱਕਿਆ ਜੀ। ਵਾਹਿਗੁਰੂ। ਚਲੋ ਹੁਣ ਜਿੰਨਾ ਪਰਿਵਾਰਾਂ ਤੋਂ ਅਸੀਂ ਜਾਣਾ ਉੱਥੇ ਜਾ ਕੇ ਤੁਹਾਨੂੰ ਕੋਈ ਗੱਲ ਨਹੀਂ ਬਾਬਾ ਜੀ, ਗੁਰੂ ਰਾਮਦਾਸ ਨਾਲ ਆਪਣੇ। ਆ ਵੇਖੋ ਕਿੰਨੀ ਜਿਹੜੀ ਬਿਜਲੀ ਦੀਆਂ ਤਾਰਾਂ ਥੱਲੇ ਲੰਘ ਰਹੀਆਂ ਵਾ, ਪਰ ਮਜਬੂਰੀ ਆ, ਕੀ ਕਰੀਏ। ਕਿ ਵੀਰ ਜੀ ਹੁਣੀ ਕਹਿੰਦੇ ਸੀ, ਚੇਚਾ ਅੰਮ੍ਰਿਤਪਾਲ ਵੀਰ ਹੁਣੀ, ਕਿ ਜਿਹੜੀ ਆ ਗਾਂ ਬੈਠੀ ਆ, ਆ ਜਿਹੜੀ ਆ ਵਿਚਾਰਾ ਗੋਕਾ ਬੈਠਾ ਵਾ, ਇਹਨੂੰ ਆਪਾਂ ਫੀਡ ਪਾ ਕੇ ਆਉਣੀ ਆ। ਆ ਤੁਸੀਂ ਵੇਖ ਸਕਦੇ ਜੇ ਕਿ ਇਹ ਵੀਰ ਅੱਗੇ ਤੂੜੀ ਪਾ ਕੇ ਗਿਆ ਸੀਗਾ ਤੇ ਹੁਣ ਪਾਉਣ ਆਇਆ ਵਾ ਫੀਡ। ਤੇ ਤੁਸੀਂ ਵੀਰ ਜੀ ਉੱਤੇ ਚੜ੍ਹ ਕੇ ਜੇ ਵੇਖੋਗੇ ਨਾ ਬਾਬਿਓ, ਉੱਪਰ ਵੀ ਸੱਪ ਸੱਪ ਵਾ ਤੇ ਅੰਦਰਲੇ ਬੰਨੇ ਅਸੀਂ ਤੂੜੀ ਜਦੋਂ ਪਾਉਣ ਗਏ ਨਾ, ਅੰਦਰਲੇ ਬੰਨੇ ਵੀ ਸੱਪ ਹੀ ਸੱਪ ਸੀਗੇ। ਤੇ ਆਕਾਸ਼ ਉੱਪਰਲੇ ਬੰਨੇ ਵੀ ਸੱਪ ਹੀ ਆ, ਜਾ ਉੱਪਰਲੇ ਬੰਨੇ ਵੀ ਸੱਪ ਬੈਠੇ, ਜਾ ਵੀਡੀਓ ਬਣਾ ਕੇ ਲਿਆ।
ਕਿੱਥੇ ਬੈਠੇ ਆ?
ਉੱਪਰਲੇ ਬੰਨੇ, ਹਾਂ ਉੱਪਰ ਉੱਪਰ ਆਵੇ ਆਵੇ ਇੱਥੋਂ ਹੀ ਪੌੜੀ ਤੋਂ ਹੀ।
ਮੈਂ ਇੱਧਰ ਲੱਗਾ ਯਾਰ, ਰਿੜ ਜਾਣੀ।
ਚਾ ਰਹਿਣ ਦੇ, ਰਹਿਣ ਦੇ। ਹਾਂ ਵੇਖੋ ਵੀਰ ਜੀ ਹੁਣੀ ਆ, ਵੀਰ ਮੈਨੂੰ ਕਹਿੰਦਾ ਕਿ ਆਪਾਂ ਭਾਵੇਂ ਹਨੇਰਾ ਹੋ ਜੇ, ਭਾਵੇਂ ਆਪਾਂ ਨੂੰ ਰਾਤ ਪੈ ਜੇ, ਪਰ ਜਿਹੜੀ ਆ ਗਾਂ ਉੱਥੇ ਬੱਝੀ ਸੀ ਨਾ, ਇਹ ਲਗਭਗ ਅੱਧਾ ਕਿਲੋਮੀਟਰ ਹੋਣੀ ਆ ਬੰਨ ਤੋਂ। ਆ ਤੁਸੀਂ ਦੇਖ ਸਕਦੇ ਆ, ਉਹ ਅਗਲੇ ਬੰਨੇ ਬੰਨ ਵਾ ਤੇ ਬੰਨ ਤੋਂ ਅੱਧਾ ਕਿਲੋਮੀਟਰ ਦੂਰ ਇਹ ਗਾਂ ਵਾ, ਗਊ ਮਾਤਾ ਵਾ। ਤੇ ਇਹਨੂੰ ਵੀਰ ਸਪੈਸ਼ਲ ਇੱਥੇ ਫੀਡ ਪਾਉਣ ਆਇਆ ਵਾ, ਕਿਉਂਕਿ ਵੀਰ ਕਹਿੰਦਾ ਸੀ ਵੀ ਇਹਦੇ ਹੁਣ ਕੋਈ ਵਾਰਸ ਨਹੀਂ ਹੈਗਾ ਤੇ ਨਾ ਇਹਨੇ ਕਿਸੇ ਨੂੰ ਆਵਾਜ਼ ਹੀ ਮਾਰਨੀ ਆ ਕਿ ਮੈਨੂੰ ਵੀ ਆਣ ਕੇ ਲੈ ਕੇ ਜਾਓ ਇੱਥੋਂ। ਚਲੋ ਅਸੀਂ ਇੱਥੋਂ ਗਾਂ ਨੂੰ ਕੱਢ ਤੇ ਨਹੀਂ ਸਕਦੇ ਕਿਉਂਕਿ ਪਾਣੀ ਬਹੁਤ ਜ਼ਿਆਦਾ ਵਾ ਤੇ ਬੋਟ ਆ ਜਿਹੜੀ ਸਾਡੇ ਤੋਂ ਛੋਟੀ ਆ। ਤੇ ਚਲੋ ਵਾਹਿਗੁਰੂ ਇਹਦੀ ਇਹਦੇ ਨਾਲ ਕਿਸਮਤ, ਪਰ ਜਿੰਨੀ ਜੋਗੇ ਹੈਗਾ ਵੀਰ ਅੰਮ੍ਰਿਤਪਾਲ ਉਹਨੇ ਆਪਣੀ ਡਿਊਟੀ ਨਿਭਾਈ ਆ ਤੇ ਗਾਂ ਨੂੰ ਤੂੜੀ ਰਲਾ ਕੇ ਤੇ ਨਾਲ ਗਾਂ ਨੂੰ ਆ ਫੀਡ ਪਾ ਰਿਹਾ ਵੀਰ ਸਪੈਸ਼ਲ। ਅਸੀਂ ਉੱਥੇ ਆ ਜਿਹੜੀ ਅ, ਜਥੇਬੰਦੀ ਫੀਡ ਵੰਡ ਰਹੀ ਸੀ ਵਾਰਸ ਪੰਜਾਬ ਦੀ, ਉਹਨਾਂ ਤੋਂ ਅਸੀਂ ਸਪੈਸ਼ਲ ਇਹ ਲੈ ਕੇ ਆਏ ਕਿ ਸਾਨੂੰ ਚਾਹੇ ਥੋੜੀ ਤੋਂ ਥੋੜੀ ਫੀਡ ਦੇ ਦਿਓ ਤੇ ਅਸੀਂ ਆ ਇੱਥੇ ਜਿਹੜੀ ਗਊ
ਇੱਥੇ ਖੁਰਲੀ ਰੱਖਦੀ ਹੈ ਕਿ ਨਹੀਂ?
ਖੁੱਲੀ ਜਨੇ ਖਾ ਜਾਏਗਾ, ਉੱਤੇ ਰੱਖ ਦੇ,
ਮਾਂ ਵਾ ਉਹਨੂੰ ਪਾ ਕੇ ਆਉਣੀ ਆ।
ਹੈਂ?
ਹਾਂ, ਆਹੋ, ਉੱਤੇ ਨਾ ਰੱਖ, ਡਰਮ ਦੇ ਥੱਲੇ ਰੱਖ ਦਿਓ ਜੇ ਮੀਂਹ ਮੂੰਹ ਆ ਗਿਆ ਤੇ।
ਬਾਅਦ ਚ ਪਾ ਜਾਂਗੇ ਸਵੇਰੇ। ਸਵੇਰੇ ਪਾ ਜਾਂਗੇ, ਮੀਂਹ ਵਾਲਾ ਮੌਸਮ ਹੀ ਨਹੀਂਗਾ।
ਚਲੋ ਰੱਖ ਦੋ, ਉੱਤੇ ਰੱਖ ਦੋ ਇਹਨੂੰ, ਉੱਤੇ ਰੱਖ ਦੋ, ਰੱਖ ਦੋ, ਉੱਤੇ ਰੱਖ ਦੋ।
ਆ ਵੀ ਗਾ ਗੱਟੇ 'ਚ ਪਈ ਐ ਐਵੇਂ ਐਵੇਂ ਪਾ ਦਾਂਗੇ।
ਚਲੋ ਇਹਦੀ ਕਿਸਮਤ ਚ ਹੋਊਗੀ ਤੇ ਵਿਚਾਰੀ ਖਾ ਜੂਗੀ ਵਿਚਾਰੀ।
ਆਹੋ, ਮਾਸਾ ਭੇਜ ਵੀ ਜਾਊ ਤੇ ਕੋਈ ਗੱਲ ਨਹੀਂ।
ਪਾਣੀ ਤੇ ਬਾਬੇ ਨੇ ਇਹੋ ਪੀ ਲੈਣਾ ਹਨਾ, ਦਰਿਆ ਵਾਲਾ ਹੀ।
ਤੇ ਆ ਪਾਣੀ ਤਾਂ ਪੀ ਲੈ।
ਪਾਣੀ ਤਾਂ ਪੀ ਲੈਣਾ ਨੇ ਕੋਈ।
ਹਾਂ ਚਲੋ ਵਾਹਿਗੁਰੂ ਭਲਾ ਕਰੇ ਵੀਰ ਦਾ। ਇਹ ਵੀਰ ਨੇ ਨਾ ਰੱਟ ਲਾਈ ਰੱਖੀ ਸੀ ਵੀ ਆਪਾਂ ਨੂੰ ਭਾਵੇਂ ਅੱਧੀ ਰਾਤ ਹੋ ਜੇ ਨਾ, ਆਪਾਂ ਇਹਨੂੰ ਪਾਣੀ ਅਹ, ਦੂਜਾ ਚੋਕਰ ਪਾਉਣ ਆਉਣਾ ਹੀ ਆਉਣਾ ਵਾ। ਤੇ ਵੀਰ ਨੇ ਆਪ ਪਤਾ ਨਹੀਂ ਚਾਹ ਪੀਤੀ ਕਿ ਨਹੀਂ ਪੀਤੀ ਸਵੇਰ ਦੀ, ਪਰ ਗਾਂ ਨੂੰ ਵੇਖੋ ਚੋਕਰ ਪਾਉਣ ਆਇਆ ਵਾ। ਇਹ ਇੱਥੋਂ ਦੇ ਵੇਖੋ ਵੀ ਇਨਸਾਨੀਅਤ ਆ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ। ਅਹ ਬੰਦਾ ਤੇ ਡੁੱਬਦਾ ਕੀ ਸਾਡੇ ਤੋਂ ਵੇਖਿਆ ਜਾਂਦਾ, ਸਾਡੇ ਤੋਂ ਜਿਹੜਾ ਅਹ, ਜਾਨਵਰ ਆ ਉਹ ਵੀ ਡੁੱਬਦੇ ਨਹੀਂ ਵੇਖੇ ਜਾਂਦੇ। ਤੇ ਵਾਹਿਗੁਰੂ ਭਲਾ ਕਰੇ। ਆ ਇਹਦੀਆਂ ਦੁਆਵਾਂ ਮੈਂ ਆਨਾ ਗਾਂ ਦੀਆਂ ਜਿਹੜੀਆਂ ਸੀਸਾਂ ਵਾ ਵੀਰ ਦੇ ਪਰਿਵਾਰ ਨੂੰ, ਬੱਚਿਆਂ ਨੂੰ ਲੱਗਣ। ਤੇ ਬਹੁਤ ਭਾਵੁਕ ਪਲ ਵਾ। ਆ ਇਸ ਟਾਈਮ ਜਿਹੜਾ ਪਾਣੀ ਆਇਆ ਵਾ ਆ ਪਿੰਡ ਧੀਰਾ ਘਾਰਾ, ਪਿੰਡ ਨਿਹਾਲਾ ਲਵੇਰਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ। ਤੇ ਉਹ ਅਗਲੇ ਬੰਨੇ ਕੈਂਪ ਲੱਗੇ ਆ, ਆ ਸਾਰੀਆਂ ਜਥੇਬੰਦੀਆਂ ਆਈਆਂ ਵਾ। ਤੇ ਇਹ ਵੀਰ ਜੀ ਹੁਣੀ ਆ ਵੋਟ ਲੈ ਕੇ ਆਏ ਆ।
ਤੁਸੀਂ ਮਾੜਾ ਪਾਸੇ ਹੋ।
ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਇਹ ਵੋਟਾਂ ਆਈਆਂ ਵਾ ਆ ਪ੍ਰਭ ਖਾ ਪ੍ਰਭ ਆਸਰਾ ਸੰਸਥਾ ਵੱਲੋਂ। ਰਮਨ ਵੀਰ ਹੁਣੀ ਆਏ ਆ, ਅਮਰਤਪਾਲ ਵੀਰ ਹੁਣੀ ਆ, ਗੁਰਿੰਦਰਪਾਲ ਵੀਰ ਹੁਣੀ ਆ, ਤੇ ਇਹ ਵੀਰ ਸਾਰੇ ਆਏ ਆ ਜੀ।
ਪੈਪ ਕੱਢ ਦਿਓ, ਪੈਪ ਥੱਲੇ।